ਚੌਂਕੀਦਾਰ ਹੁੰਦਾ ਤੇ ਫਿਰ ਕੀ ਹੋਣਾ ਸੀ? ਫਿਰ ਪੁਲਿਸ ਵਾਲੇ ਨਹੀਂ ਨਹੀਂ ਚੌਂਕੀਦਾਰ ਹੋਏਗਾ।
ਭਾਜੀ ਆ ਲੇਡੀ
ਨਹੀਂ, ਜਿਹਦੇ ਚੌਂਕੀਦਾਰ ਹੈਗੇ ਨੇ ਆ ਨਵਾਂ ਮੰਡੀ ਹੈ ਸਾਰੇ ਬਾਜ਼ਾਰ 'ਚ, ਉੱਥੇ ਕੀ ਕਰਦੇ ਪਏ ਤੁਸੀਂ ਫਿਰ? ਉੱਥੇ ਕੀ ਤੁਸੀਂ ਕਰਦੇ ਪਏ ਫਿਰ ਤੁਸੀਂ?
ਅਸੀਂ ਕਰੀਏ ਦੱਸੋ?
ਹੈ ਕੌਣ ਕਰੇਗਾ ਫਿਰ?
ਅਸੀਂ ਕਰੀਏ ਦੱਸੋ?
ਫਿਰ ਕੌਣ ਕਰੇਗਾ? ਕੌਣ ਕਰੇਗਾ ਫਿਰ? ਇਹ ਕੀ ਜਵਾਬ ਹੋਇਆ? ਚੌਂਕੀਦਾਰ ਰੱਖੋ, ਚੌਂਕੀਦਾਰ ਨਹੀਂ ਹੈਗਾ, ਅਸੀਂ ਕਰੀਏ। ਇਹ ਕੀ ਜਵਾਬ ਹੋਇਆ?
ਬੋਲਣ ਦੀ ਲੋੜ ਨਹੀਂ ਕਿ ਮੇਰੀ ਗੱਲ ਸੁਣ ਲੈ।
ਮੇਰੇ ਨਾਲ ਉਂਗਲ ਨਹੀਂ ਕਰਨੀ, ਨਾਲੇ ਮੇਰੇ ਨਾਲ ਵੀ ਉਂਗਲ ਨਹੀਂ ਕਰਨੀ।
ਆਹੋ, ਉਂਗਲ ਨਹੀਂ ਕਰਨੀ। ਉਹ ਤਾਂ ਸਵੇਰੇ ਆਈ ਕਰਨੀ ਕਰ ਦੂੰਗਾ ਜਿਹੜੀ ਜਿਹੜੀ ਕਰਨੀ ਹੋਈ।
ਕਰਨਾ ਕੋਈ ਕਰ ਲਾਂਗੇ, ਕੋਈ ਗੱਲ ਨਹੀਂ, ਫਿਰ ਕਰ ਲਾਂਗੇ ਗੱਲ।
ਆਹੋ, ਕਰਨੀ ਤੂੰ।
ਆਹੋ,
ਚੌਂਕੀਦਾਰ ਨੂੰ ਮਾਰ ਚੌਂਕੀਦਾਰ ਨੂੰ ਮਾਰ ਕੇ ਛੱਡ ਜਾਣਗੇ, ਫਿਰ ਕੀ ਕਰੋਗੇ?
ਹੈ ਚੌਂਕੀਦਾਰ ਦਾ ਕੀ ਮਤਲਬ ਹੈ?
ਦੁਕਾਨਾਂ ਨਹੀਂ ਗਈਆਂ, ਦੁਕਾਨਾਂ ਨਹੀਂ ਗਈਆਂ ਚੌਂਕੀਦਾਰ
ਕੀ ਚੌਂਕੀਦਾਰ ਦਾ ਕੀ ਹੁੰਦਾ? ਤਰੀਕੇ ਨਾਲ ਗੱਲ ਕਰ। ਚੌਂਕੀਦਾਰ ਨਹੀਂ ਹੈਗਾ, ਅਸੀਂ ਕਰੀਏ।
ਆ ਤਰੀਕੇ ਨਹੀਂ ਕਰਨੇ ਆ।
ਤੂੰ ਕਹਿੰਦਾ ਪਿਆ ਕਿ ਸਾਡੇ ਕੋਲ ਫੋਰਸ ਨਹੀਂ ਹੈਗੀ, ਅਸੀਂ ਕਰੀਏ।
ਮੈਂ ਤੈਨੂੰ ਕਿਹਾ, ਮੈਂ ਤੈਨੂੰ ਕਿਹਾ ਮੈਨੂੰ ਵੀਡੀਓ ਵਿਖਾ ਸਾਰੇ।
ਤੇਰੀ ਵੀਡੀਓ ਚਲਾਵਾਂਗਾ ਮੈਂ, ਵੀਡੀਓ ਚਲਾਵਾਂਗੇ ਜਿੱਥੇ ਤੂੰ ਕਿਹਾ ਕਿ ਸਾਡੇ ਕੋਲ ਫੋਰਸ ਨਹੀਂ ਹੈਗੀ।
ਆਹੋ, ਅਰੇ ਮੈਂ ਵੀਡੀਓ ਨਹੀਂ ਦੇਣੀ ਨਾ, ਤੁਹਾਡੀ ਮਰਜ਼ੀ ਨਹੀਂ ਦੇਣੀ ਨਾ ਦਿਓ। ਕਮਾਲ ਤੁਹਾਡੇ ਵਾਲੀ।
ਹੈ ਅੱਗੋਂ ਤੁਸੀਂ ਫੰਡਾ ਨਹੀਂ, ਅੱਗੋਂ ਸਾਨੂੰ ਕਹਿੰਦੇ ਪਏ ਹੋ ਕਿ ਅਸੀਂ ਕਰੀਏ।
ਚੋਰ ਯਾਰ ਮੋਟਰਸਾਈਕਲ।
ਇੱਕ ਅੱਧੇ ਘੰਟੇ ਤੋਂ ਉੱਤੇ ਹੋ ਗਿਆ, ਕੋਈ ਪੁਲਿਸ ਵਾਲਾ ਨਹੀਂ ਆ ਕੇ ਵੇਖਿਆ।
ਯਾਰ ਅਸੀਂ ਕਿਤੇ ਬੈਠੇ ਵਿਹਲਾ ਬੈਠਾ ਮੈਂ ਮੈਂ ਕਿੱਥੇ ਬੈਠਾ?
ਉਹ ਵਿਹਲੇ ਬੈਠੇ ਆਈ ਕਹਿੰਦੇ ਮੈਂ ਵਿਹਲੇ ਬੈਠੇ ਆ। ਅੱਗੇ ਪੀਸੀਆਰ ਵਾਲੇ ਦਸ ਵਾਰੀ ਗੇੜੇ ਮਾਰਦੇ ਨੇ, ਅੱਜ ਇੱਕ ਵਾਰੀ ਵੀ ਨਹੀਂ ਆਏ।
ਨੂੰ ਫੋਨ ਕੀਤਾ ਮੈਂ, ਉਹ ਉਧਰ ਗਿਆ, ਉਧਰ ਕੋਈ ਰੌਲਾ ਪੈ ਗਿਆ, ਉਧਰ ਗਿਆ ਰਿਹਾ, ਉਧਰੋਂ ਆਇਆ ਮੈਂ ਮੁੰਸ਼ੀ ਸਾਹਿਬ।
ਰੋਲਾ ਹੋਣਾ ਇੱਧਰ ਜਿਹੜਾ ਰੋਲਾ ਪੈ ਗਿਆ ਉਹ ਬਸ ਐ
ਉਹ ਨਹੀਂ ਹੈਗੀ, ਮੈਂ ਇਕੱਲਾ ਹੀ ਆ ਬੈਠਾ ਬੜਾ ਆਇਆ ਵੇਖ, ਚੈੱਕ ਕਰ ਲੈ।
ਨੰਬਰ ਪਲੇਟ ਨਹੀਂ ਹੈਗੀ, ਨੰਬਰ ਪਲੇਟ ਨਹੀਂ ਹੈਗੀ।
ਤੇ ਮੈਂ ਤੇਰਾ ਚੈੱਕ ਕਰਾਂਗਾ, ਮੈਂ ਚੈੱਕ ਕਰਾਂਗਾ।
ਚੈੱਕ ਕਰਾਂ ਉਹਨਾਂ ਕੰਮ ਕਰ ਯਾਰ।
ਕੰਮ ਕਰ
ਨੰਬਰ ਪਲੇਟ
ਬੋਲਣ ਦੀ ਇਹਨੂੰ ਆਹ ਵੇਖੋ ਜੀ, ਆਹ ਬਿਨਾਂ ਨੰਬਰ ਪਲੇਟ ਤੋਂ ਚਲਾਉਂਦੇ ਪਏ ਨੇ।
ਵੇਖੋ ਜੀ, ਪੰਜਾਬ ਪੁਲਿਸ ਦਾ ਨੰਬਰ ਨਹੀਂ ਹੈਗਾ, ਨੰਬਰ ਪਲੇਟ ਨਹੀਂ ਹੈਗੀ, ਚੋਰ ਰਹੇ ਆ।
ਆਹ ਵੇਖੋ, ਪੁਲਿਸ ਚੋਰ ਹੈ। ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਪੰਜਾਬ ਪੁਲਿਸ ਮੁਰਦਾਬਾਦ।
ਇੱਧਰ ਆ, ਇੱਧਰ ਆ, ਇੱਧਰ ਆ।
ਆਇਆ ਇੱਧਰ।
ਆ ਵਾਪਸ ਮੁੜ ਗਿਆ।
ਤੇਰੀ ਵੀਡੀਓ ਬਣਾਣੀ ਤਾਂ ਵੇਖੀ ਇੱਥੇ।
ਇੱਧਰ ਆ, ਇੱਧਰ ਆ, ਇੱਧਰ ਆ ਇੱਧਰ ਆ।
ਇਹਨੂੰ ਫੜੋ, ਇਹਨੂੰ ਮਾਂਜੋ ਫੜ ਕੇ ਫਿਰ ਹੋਰ ਕੀ ਏ?
ਵਾਪਸ ਆ।
ਇਹਨੂੰ ਮਾਂਜੋ ਫੜ ਕੇ ਫਿਰ ਹੋਰ ਕੀ ਏ?
ਇੱਧਰ ਆ, ਤੈਨੂੰ ਬੋਲਣਾ।
ਚੱਲ ਚੱਲ, ਬਸ ਹੋ ਗਈ।